ਬੰਡਲ ਤੀਲੀ। ਇਸ ਵੀਡੀਓ ਵਿੱਚ ਅਸੀਂ ਬੰਡਲ ਤੀਲੀ ਦੀ ਸਹਾਇਤਾ ਨਾਲ ਸੰਖਿਆ ਪਹਿਚਾਣ ਦੇ ਨਾਲ-ਨਾਲ ਬੱਚਿਆਂ ਨੂੰ ਸਥਾਨਕ ਮੁੱਲ ਦੀ ਸਮਝ ਵੀ ਦੇਵਾਂਗੇ। ਇਸ ਗਤੀਵਿਧੀ ਲਈ ਸਾਨੂੰ ਕੁਝ ਤੀਲੀਆਂ, ਰਬੜ ਬੈਂਡ ਜਾਂ ਧਾਗੇ ਅਤੇ ਇੱਕ ਸੰਖਿਆ ਚਾਰਟ ਦੀ ਲੋੜ ਪਵੇਗੀ। ਆਓ ਦੇਖੀਏ ਕਿ ਬੱਚਿਆਂ ਨਾਲ ਇਹ ਗਤੀਵਿਧੀ ਕਿਵੇਂ ਕਰਨੀ ਹੈ। ਬੱਚਿਓ, ਅੰਦਾਜ਼ਾ ਲਗਾਓ ਕਿ ਮੇਰੇ ਹੱਥ ਵਿੱਚ ਕਿੰਨੀਆਂ ਤੀਲੀਆਂ ਹਨ। ਪੰਦਰਾਂ, ਬਾਰਾਂ, ਤੇਰਾਂ, ਸਤਾਰਾਂ। ਤੁਸੀਂ ਆਪਣੇ ਜਵਾਬ ਯਾਦ ਰੱਖਣੇ ਹਨ। ਚਲੋ ਅਸੀਂ ਇਹਨਾਂ ਤੀਲੀਆਂ ਨੂੰ ਗਿਣੀਏ। ਤੁਸੀਂ ਵੀ ਮੇਰੇ ਨਾਲ ਗਿਣ ਸਕਦੇ ਹੋ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ। ਦੱਸੋ ਕਿ ਕਿਸ ਦਾ ਜਵਾਬ ਸਹੀ ਸੀ?
ਮੇਰਾ।
ਬਹੁਤ ਵਧੀਆ। ਅਤੇ ਕਿਸ ਦਾ ਜਵਾਬ ਤੇਰਾਂ ਦੇ ਨੇੜੇ ਸੀ?
ਮੇਰਾ।
ਤੁਹਾਡਾ ਜਵਾਬ ਕਿੰਨਾ ਸੀ?
ਬਾਰਾਂ।
ਬਹੁਤ ਵਧੀਆ। ਇਸ ਤਰ੍ਹਾਂ ਨਾਲ ਬੱਚਿਆਂ ਨੇ ਜੋ ਅਨੁਮਾਨ ਲਗਾਇਆ ਹੈ, ਉਸ ਤੇ ਚਰਚਾ ਕਰੋ। ਹੁਣ ਅਸੀਂ ਇੱਕ ਨਿਯਮ ਬਣਾਉਂਦੇ ਹਾਂ ਕਿ ਦਸ ਤੀਲੀਆਂ ਇੱਕ ਬੰਡਲ ਦੇ ਬਰਾਬਰ ਹਨ। ਤੁਸੀਂ ਵੀ ਮੇਰੇ ਨਾਲ ਗਿਣੋ ਅਤੇ ਜਦੋਂ ਸਾਡੇ ਕੋਲ ਦਸ ਤੀਲੀਆਂ ਹੋ ਜਾਣਗੀਆਂ, ਅਸੀਂ ਦੁਬਾਰਾ ਉਸ ਦਾ ਬੰਡਲ ਬਣਾਵਾਂਗੇ। ਆਓ ਗਿਣੀਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਚਲੋ ਹੁਣ ਇਸ ਨੂੰ ਬੰਨ੍ਹ ਦਈਏ। ਇਹ ਸਾਡਾ ਬੰਡਲ ਬਣ ਗਿਆ। ਆਓ ਹੁਣ ਬਾਕੀ ਬਚੀਆਂ ਤੀਲੀਆਂ ਦੀ ਗਿਣਤੀ ਕਰੀਏ। ਤੁਸੀਂ ਵੀ ਮੇਰੇ ਨਾਲ ਗਿਣੋ। ਇੱਕ, ਦੋ, ਤਿੰਨ। ਕੀ ਇਹਨਾਂ ਤੀਲੀਆਂ ਦਾ ਬੰਡਲ ਬਣੇਗਾ? ਨਹੀਂ, ਕਿਉਂਕਿ ਬੰਡਲ ਉਦੋਂ ਹੀ ਬਣੇਗਾ ਜਦੋਂ ਦਸ ਤੀਲੀਆਂ ਹੋਣਗੀਆਂ। ਅਸੀਂ ਇਸ ਨੂੰ ਇੱਕ ਫਰੇਮ ਬਣਾ ਕੇ ਲਿਖੀਏ। ਹੁਣ ਸਾਡੇ ਕੋਲ ਤਿੰਨ ਤੀਲੀਆਂ ਹਨ। ਅਸੀਂ ਉਹਨਾਂ ਨੂੰ ਤੀਲੀਆਂ ਦੇ ਘਰ ਵਿੱਚ ਰੱਖਾਂਗੇ ਅਤੇ ਇੱਥੇ ਤਿੰਨ ਲਿਖਾਂਗੇ। ਬੰਡਲ ਨੂੰ ਬੰਡਲ ਦੇ ਘਰ ਵਿੱਚ ਰੱਖਿਆ ਜਾਵੇਗਾ ਅਤੇ ਸਾਡੇ ਕੋਲ ਇੱਕ ਬੰਡਲ ਹੈ, ਇਸ ਲਈ ਅਸੀਂ ਇੱਥੇ ਇੱਕ ਲਿਖਾਂਗੇ। ਇੱਕ ਬੰਡਲ ਵਿੱਚ ਦਸ ਤੀਲੀਆਂ ਜਮ੍ਹਾਂ ਤਿੰਨ ਤੀਲੀਆਂ ਬਰਾਬਰ ਤੇਰਾਂ ਤੀਲੀਆਂ, ਮਤਲਬ ਤੇਰਾਂ ਵਿੱਚ ਇੱਕ ਬੰਡਲ ਅਤੇ ਤਿੰਨ ਤੀਲੀਆਂ ਦਿੱਤੀਆਂ ਹਨ।
ਸੰਖਿਆ ਚਾਰਟ ਵਿੱਚ ਤੇਰਾਂ ਨੂੰ ਲੱਭੋ ਅਤੇ ਪੜ੍ਹੋ। ਤੇਰਾਂ। ਇਸ ਤਰ੍ਹਾਂ ਦੋ ਜਾਂ ਤਿੰਨ ਵੱਖ-ਵੱਖ ਸੰਖਿਆਵਾਂ ਨਾਲ ਇਹ ਗਤੀਵਿਧੀ ਬੱਚਿਆਂ ਨੂੰ ਕਰਕੇ ਦਿਖਾਓ ਅਤੇ ਉਹਨਾਂ ਨੂੰ ਮੌਖਿਕ ਰੂਪ ਵਿੱਚ ਵੀ ਪੁੱਛੋ। ਵੱਖ-ਵੱਖ ਬੰਡਲ ਬਣਾਓ ਅਤੇ ਬੱਚਿਆਂ ਨੂੰ ਵੀਹ, ਤੀਹ, ਚਾਲੀ ਇਸ ਤਰ੍ਹਾਂ ਸੌ ਤੱਕ ਦੀ ਸਮਝ ਬਣਾਓ। ਬੱਚਿਆਂ ਦੇ ਛੋਟੇ-ਛੋਟੇ ਸਮੂਹ ਬਣਾ ਕੇ ਉਹਨਾਂ ਨੂੰ ਕੁਝ ਤੀਲੀਆਂ, ਰਬੜ ਬੈਂਡ ਜਾਂ ਧਾਗਾ ਅਤੇ ਸੰਖਿਆ ਕਾਰਡ ਦੇ ਕੇ ਉਹਨਾਂ ਨੂੰ ਗਤੀਵਿਧੀ ਕਰਨ ਲਈ ਕਹੋ। ਕੁਝ ਦਿਨਾਂ ਤੋਂ ਬਾਅਦ ਬੱਚਿਆਂ ਨੂੰ ਤੀਲੀ ਦੀ ਜਗ੍ਹਾ ਤੇ ਇਕਾਈ ਸ਼ਬਦ ਅਤੇ ਬੰਡਲ ਦੀ ਜਗ੍ਹਾ ਦਹਾਈ ਸ਼ਬਦ ਨਾਲ ਜਾਣੂ ਕਰਵਾਓ।